ਉਹ ਵੱਜਿਆ ਤੇ ਉਹ ਤੁਰਿਆ ਉੱਠ ਕੇ ਕੋਈ ਇਹ ਉਹ ਕਿਹੜਾ ਉੱਠ ਕੇ ਗਿਆ ਆਪਣੇ ਨਹੀਂ ਕੋਈ ਉੱਠ ਕੇ ਗਿਆ ਵਾ ਇਹ।
ਇਹ ਕੌਣ ਨੇ?
ਹਾਂਜੀ, ਆਪ ਪਹੁੰਚੇ ਹੀ ਆ ਜੀ।
ਬੱਚਾ ਕਿੱਥੇ ਆ?
ਅੰਦਰੋਂ ਆ।
ਇਹਨਾਂ ਦਾ
ਉਹ ਮੈਨੂੰ ਤਾਂ ਯਕੀਨ ਨਹੀਂ ਆਉਂਦਾ।
ਆਪਣੇ ਹੋ ਗਿਆ ਜਿੱਥੇ accident ਹੋਇਆ ਆਪਣੇ।
ਹੋਈ ਹੈ।
ਮੈਂ ਵੀ ਸ਼ਹਿਰੋਂ ਆ ਰਿਹਾ ਸੀ, ਮੇਰਾ ਸਕੂਟੀ ਇੱਧਰ ਨੂੰ ਮੁੜੀ ਆ, ਇਹ ਮੇਰੇ ਪਿੱਛੇ ਆ ਰਿਹਾ ਸੀ। ਬਹੁਤ ਓਵਰ ਸਪੀਡ ਆ ਰਿਹਾ ਸੀ ਔਰ ਇਹਦਾ ਮੋਟਰਸਾਈਕਲ ਇਹਦੇ ਕੋਲ ਕੰਟਰੋਲ ਨਹੀਂ ਹੋਇਆ, ਇਹਨੇ ਸਿੱਧਾ ਮੋਟਰਸਾਈਕਲ ਦੇ ਵਿੱਚ ਠੋਕ ਦਿੱਤਾ।
ਠੀਕ ਹੈ।
ਉਹ ਮੁੰਡੇ ਇੱਧਰੋਂ ਜਾ ਰਹੇ, ਮੁੰਡਾ ਇੱਧਰੋਂ ਸਹਿਬਾਜ਼ ਸਿੰਘ। ਸਭ ਤੋਂ ਵੱਡਾ ਕਸੂਰ ਇਸੇ ਮੋਟਰਸਾਈਕਲ ਵਾਲੇ ਦਾ, ਬਸ ਇਹਨੇ ਬੁਲਟ ਵਾਲੇ ਮਾਰ ਉੱਥੋਂ ਵੱਜਿਆ, ਇੱਥੇ ਆਣ ਕੇ ਡਿੱਗਾ, ਜਿੱਥੇ ਬੁਲਟ ਖੜਾ ਇੱਥੇ ਡਿੱਗਾ।
ਬੁਲਟ ਦਾ? ਕਾਫੀ ਜ਼ਬਰਦਸਤ ਟੱਕਰ ਹੋਈ।
ਬਿਲਕੁਲ ਪੂਰੇ ਪੁੱਠਾ ਦੀ ਆਵਾਜ਼ ਆਈ। ਉਹ ਮੁੰਡਾ ਤਾਂ ਬੋਲਿਆ ਹੀ ਨਹੀਂ, ਜਿਹੜਾ ਦੂਸਰਾ ਸੀ ਉਹਨੂੰ ਇੰਨੀਆਂ ਸੱਟਾਂ ਵੱਜ ਗਈਆਂ। ਉਹ ਛੇਤੀ ਅਸੀਂ 15 ਕੁ ਮਿੰਟਾਂ 'ਚ ਇਹਨੂੰ ਵੀ ਪਾ ਕੇ ਗੱਡੀ 'ਚ ਗੱਡੀ ਦੂਜੇ ਨੂੰ ਭੇਜਤਾ btala ਸਿਵਲ ਹਸਪਤਾਲ। ਬਹੁਤ ਮਾੜੀ ਗੱਲ ਹੋਈ ਹੈ ਡਾਕਟਰ ਰਾਮਾ ਜੀ ਨਾਲ। ਸਭ ਤੋਂ ਦੇਖ ਸਾਥ।
ਠੀਕ ਹੈ ਜੀ, ਧੰਨਵਾਦ।
ਜਸਟ ਸਾਨੂੰ ਹੁਣੇ ਪਤਾ ਲੱਗਾ ਸੀ, ਕਾਲ ਗਈ ਕਿ ਇੱਥੇ accident ਹੋ ਗਿਆ ਪੈਟਰੋਲ ਪੰਪ ਲਾਗੇ। ਅਸੀਂ ਹੁਣੇ ਮੌਕੇ ਤੇ ਆਏ ਆ। ਇੱਕ ਬੁਲਟ ਮੋਟਰਸਾਈਕਲ ਤੋਂ ਲੜਕਾ ਜਿਹੜਾ ਸੀ ਉਹ ਬਟਾਲੇ ਵੱਲੋਂ ਆ ਰਿਹਾ ਸੀਗਾ ਤੇ ਇੱਕ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਨਿਕਲਿਆ, ਜਿਹੜੇ ਆਪਸ ਵਿੱਚ accident ਹੋਇਆ। ਦੋਨੇ ਹੀ ਛੋਟੀ ਉਮਰ ਦੇ ਮੁੰਡੇ ਦੱਸਦੇ। ਇੱਕ ਤੇ ਸ਼ਹਿਬਾਜ਼ ਸਿੰਘ ਜੀ ਦੀ ਡੈਥ ਹੋ ਗਈ, ਉਹ ਦੱਸਦੇ 10ਵੀਂ ਕਲਾਸ ਦਾ ਵਿਦਿਆਰਥੀ ਆ ਤੇ ਦੂਜਾ ਵੀ ਇੰਨੇ ਕੁ 19 20 ਸਾਲ ਦਾ ਹੀ ਦੱਸ ਰਹੇ ਨੇ। ਬਾਕੀ ਸਾਰੀ ਤਫਤੀਸ਼ ਚੱਲਣ ਡਈ ਆ, ਜਿਹੜੀ ਵੀ ਕਾਰਵਾਈ ਹੋਊ ਕਾਨੂੰਨ ਅਨੁਸਾਰ ਅਮਲ ਵਿੱਚ ਲਿਆ ਰਹੇ ਹਾਂ ਜੀ।
ਅਣਗਹਿਲੀ ਕਿਹਦੀ ਸਮਝਦੇ ਹੋ, ਮਾਪਿਆਂ ਦੀ ਕਿ ਛੋਟੀ ਉਮਰ 'ਚ ਬੱਚਿਆਂ ਨੂੰ ਮੋਟਰਸਾਈਕਲ ਫੜਾ ਦਿੰਦੇ ਆ ਤੇ ਇਸ ਤਰੀਕੇ ਦੀਆਂ ਘਟਨਾਵਾਂ ਵਾਪਰਦੀਆਂ?
ਵੇਖੋ ਜੀ, ਇਹਦੇ ਬੱਚੇ ਅੱਜ ਕੱਲ੍ਹ ਸਕੂਲਾਂ ਕਾਲਜਾਂ 'ਚ ਪੜ੍ਹਦੇ ਆ, ਮਾਪੇ ਵੀ ਆ, ਕਿਉਂਕਿ ਜੇ ਆਪਾਂ ਨਾ ਦਈਏ ਤੇ ਬੱਚਿਆਂ ਨਾਲ ਆਪਾਂ ਸਾਰੀ ਉਮਰ ਬੱਝ ਕੇ ਨਹੀਂ ਰਹਿ ਸਕਦੇ।
ਕੀ ਕਾਰਵਾਈ ਕੀਤੀ?
ਪਰ ਸਮਾਂ ਕਾਰਵਾਈ ਇੱਥੇ ਹਾਲ ਦੀ ਘੜੀ ਮੌਕੇ ਤੇ ਵੇਖ ਲਿਆ, ਸਭ ਕਰ ਲਿਆ, ਹੁਣ ਹਸਪੀਟਲ ਚੱਲੇ ਆ ਜੀ। ਜੋ ਬਿਆਨ ਦੇਣਗੇ ਉਹਦੇ ਮੁਤਾਬਕ ਕਾਰਵਾਈ ਹੋਊਗੀ ਕਾਨੂੰਨ ਦੇ ਅਨੁਸਾਰ। Thank you.
ਹੋਈ ਹੈ।
ਮੈਂ ਵੀ ਸ਼ਹਿਰੋਂ ਆ ਰਿਹਾ ਸੀ, ਮੇਰਾ ਸਕੂਟੀ ਇੱਧਰ ਨੂੰ ਮੁੜੀ ਆ, ਇਹ ਮੇਰੇ ਪਿੱਛੇ ਆ ਰਿਹਾ ਸੀ।
ਠੀਕ ਹੈ।
ਬਹੁਤ ਓਵਰ ਸਪੀਡ ਆ ਰਿਹਾ ਸੀ ਔਰ ਇਹਦਾ ਮੋਟਰਸਾਈਕਲ ਇਹਦੇ ਕੋਲ ਕੰਟਰੋਲ ਨਹੀਂ ਹੋਇਆ, ਇਹਨੇ ਸਿੱਧਾ ਮੋਟਰਸਾਈਕਲ ਦੇ ਵਿੱਚ ਠੋਕ ਦਿੱਤਾ।
ਠੀਕ ਹੈ।
ਉਹ ਮੁੰਡੇ ਇੱਧਰੋਂ ਜਾ ਰਹੇ, ਮੁੰਡਾ ਇੱਧਰੋਂ ਸਹਿਬਾਜ਼ ਸਿੰਘ। ਸਭ ਤੋਂ ਵੱਡਾ ਕਸੂਰ ਇਸੇ ਮੋਟਰਸਾਈਕਲ ਵਾਲੇ ਦਾ, ਬਸ ਇਹਨੇ ਬੁਲਟ ਵਾਲੇ ਮਾਰ ਉੱਥੋਂ ਵੱਜਿਆ, ਇੱਥੇ ਆਣ ਕੇ ਡਿੱਗਾ, ਜਿੱਥੇ ਬੁਲਟ ਖੜਾ ਇੱਥੇ ਡਿੱਗਾ।
ਬੁਲਟ ਦਾ? ਕਾਫੀ ਜ਼ਬਰਦਸਤ ਟੱਕਰ ਹੋਈ।
ਬਿਲਕੁਲ ਪੂਰੇ ਪੁੱਠਾ ਦੀ ਆਵਾਜ਼ ਆਈ। ਉਹ ਮੁੰਡਾ ਤਾਂ ਬੋਲਿਆ ਹੀ ਨਹੀਂ, ਜਿਹੜਾ ਦੂਸਰਾ ਸੀ ਉਹਨੂੰ ਇੰਨੀਆਂ ਸੱਟਾਂ ਵੱਜ ਗਈਆਂ। ਉਹ ਛੇਤੀ ਅਸੀਂ 15 ਕੁ ਮਿੰਟਾਂ 'ਚ ਇਹਨੂੰ ਵੀ ਪਾ ਕੇ ਗੱਡੀ 'ਚ ਗੱਡੀ ਦੂਜੇ ਨੂੰ ਭੇਜਤਾ btala ਸਿਵਲ ਹਸਪਤਾਲ। ਬਹੁਤ ਮਾੜੀ ਗੱਲ ਹੋਈ ਹੈ ਡਾਕਟਰ ਰਾਮਾ ਜੀ ਨਾਲ। ਸਭ ਤੋਂ ਦੇਖ ਸਾਥ।
ਠੀਕ ਹੈ ਜੀ, ਧੰਨਵਾਦ।